ਅਕਾਲ ਦੋਸਤੋ, ਹੁਣੇ ਹੁਣੇ LPG gas cylinder ਹੋਇਆ ਸਸਤਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜਿੱਥੇ ਜੂਨ ਮਹੀਨੇ ਦੇ ਵਿੱਚ ਕਈ ਰਾਜਾਂ ਦੀ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ, ਇਸ ਦੇ ਨਾਲ ਹੀ ਜੁਲਾਈ ਮਹੀਨੇ ਦੀ ਸ਼ੁਰੂਆਤ 'ਚ ਮਹਿੰਗਾਈ ਦੇ ਮੋਰਚੇ ਤੇ ਕੁਝ ਰਾਹਤ ਮਿਲ ਰਹੀ ਹੈ। ਗੈਸ ਸਿਲੰਡਰ ਦੀ ਕੀਮਤ 'ਚ ਕਮੀ ਦੇਖਣ ਨੂੰ ਮਿਲ ਰਹੀ ਹੈ। ਹਰ ਮਹੀਨੇ ਦੀ ਸ਼ੁਰੂਆਤ ਤੋਂ ਪਹਿਲਾਂ ਤੇਲ ਮਾਰਕੀਟਿੰਗ ਕੰਪਨੀਆਂ ਦੁਆਰਾ ਗੈਸ ਸਿਲੰਡਰ ਦੀ ਕੀਮਤਾਂ ਦੇ ਵਿੱਚ ਸੋਧ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਹੁੰਦਾ ਹੈ। ਜੀ ਹਾਂ, ਕਦੇ ਗੈਸ ਸਿਲੰਡਰ ਦੀ ਕੀਮਤ ਵੱਧ ਜਾਂਦੀ ਹੈ, ਕਦੇ ਇਸ ਦੀ ਕੀਮਤ ਘੱਟ ਜਾਂਦੀ ਹੈ। ਗੈਸ ਸਿਲੰਡਰ ਦੀ ਦਰਾਂ ਦੇ ਵਿੱਚ ਕਮੀ ਜੁਲਾਈ ਮਹੀਨੇ ਦੀ ਸ਼ੁਰੂਆਤ 'ਚ ਯਾਨੀ ਕਿ 1 ਜੁਲਾਈ ਨੂੰ ਹੀ ਵੇਖੀ ਗਈ ਹੈ। 19 ਕਿਲੋ ਦਾ ਰਸੋਈ ਗੈਸ ਸਿਲੰਡਰ ਕਰੀਬ 30 ਰੁਪਏ ਸਸਤਾ ਹੋ ਗਿਆ ਹੈ। ਕਮਰਸ਼ੀਅਲ LPG gas cylinder ਦੇ ਰੇਟਾਂ ਦੇ ਵਿੱਚ 30 ਰੁਪਏ ਪ੍ਰਤੀ ਯੂਨਿਟ ਦੀ ਕਟੌਤੀ ਕੀਤੀ ਗਈ ਹੈ। ਜੀ ਹਾਂ, 14 ਕਿਲੋ ਦੇ LPG cylinder ਦੀ ਗੱਲ ਕਰੀਏ ਤਾਂ ਇਸ ਸਿਲੰਡਰ ਦਾ ਰੇਟ 803 ਰੁਪਏ ਹੈ। 19 ਕਿਲੋ ਵਾਲਾ 1676 ਤੋਂ ਘੱਟ ਕੇ 1646 ਹੋ ਗਿਆ ਹੈ। ਮੁੰਬਈ 'ਚ ਘਰੇਲੂ ਗੈਸ ਦੀ ਕੀਮਤ 802 ਰੁਪਏ ਹੈ ਤੇ 19 ਕਿਲੋ ਦੇ ਕਮਰਸ਼ੀਅਲ ਗੈਸ ਦੀ ਕੀਮਤ 'ਚ ਕਮੀ ਆਈ ਹੈ। ਜੀ ਹਾਂ, ਤੁਹਾਡੇ ਇਸ ਬਾਰੇ ਕੀ ਵਿਚਾਰ?